Sunil Jakhar ਦੀ BJP ਦੇ ਖਿਲਾਫ ਵੱਡੀ ਬਗਾਵਤ, ਪ੍ਰਧਾਨ ਮੰਤਰੀ ਮੋਦੀ ਦੇ ਫੈਸਲਿਆਂ ਨੂੰ ਚੁਣੌਤੀ। ਸੁਨੀਲ ਜਾਖੜ ਆਖਿਰਕਾਰ BJP 'ਚ ਰਹਿਣਗੇ ਜਾਂ BJP ਛੱਡਣਗੇ, ਇਹਦੇ ਬਾਰੇ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਪਰ ਸੁਨੀਲ ਜਾਖੜ ਨੇ ਪੰਜਾਬ ਦੇ ਲਈ BJP ਦੇ ਖਿਲਾਫ ਜਾ ਕੇ ਇੱਕ ਵੱਡਾ ਸਟੈਂਡ ਲਿਆ ਹੈ। ਸੁਨੀਲ ਜਾਖੜ ਦੇ ਇਸ ਸਟੈਂਡ ਦੇ ਨਾਲ BJP ਦੇ ਵਿੱਚ ਰੌਲਾ ਪੈ ਚੁੱਕਿਆ। ਉਹਨਾਂ ਆਗੂਆਂ ਨੂੰ ਮੂੰਹ ਲੁਕਾਉਣ ਲਈ ਥਾਂ ਨਹੀਂ ਲੱਭਦੀ, ਜਿਹੜੇ ਹਰ ਰੋਜ਼ ਭਗਤੀ, ਕੇਂਦਰ ਸਰਕਾਰ ਦੀ ਭਗਤੀ 'ਚ ਲੀਨ ਰਹਿੰਦੇ ਨੇ। ਉਹਨਾਂ ਨੂੰ ਸੁਨੀਲ ਜਾਖੜ ਨੇ ਸ਼ੀਸ਼ਾ ਵਿਖਾ ਦਿੱਤਾ। ਮਾਜਰਾ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਭਾਵੇਂ ਖੁੱਲ੍ਹ ਕੇ ਇਸ ਗੱਲ ਦਾ ਵਿਰੋਧ ਨਾ ਕਰ ਸਕੀ ਹੋਵੇ ਕਿ ਹਰਿਆਣੇ ਨੂੰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਜ਼ਮੀਨ ਦੇਣਾ ਜਿਹੜਾ ਗਲਤ ਹੈ, ਪਰ BJP 'ਚ ਹੁੰਦਿਆਂ ਸੁਨੀਲ ਜਾਖੜ ਨੇ ਇੱਕ ਵਾਰ ਇਸ ਗੱਲ ਦਾ ਵਿਰੋਧ ਕਰਕੇ ਵਾਹ ਵਾਹ ਸਾਰੇ ਪੰਜਾਬ 'ਚ ਖੱਟ ਲਈ ਹੈ। ਬਗਾਵਤ ਕਿਵੇਂ ਹੈ? ਇੱਦਾਂ ਹੋਇਆ ਕਿ ਸੁਨੀਲ ਜਾਖੜ ਜਾਂ ਕੋਈ ਹੋਰ ਕੋਈ ਹੋਵੇ ਅੱਜ ਦੀ ਡੇਟ 'ਚ, ਇਹ ਫੈਸਲੇ ਜਿਹੜੇ ਮੋਦੀ ਸਰਕਾਰ ਲੈਂਦੀ ਰਹੀ, ਉਹਨਾਂ ਫੈਸਲਿਆਂ ਦੇ ਖਿਲਾਫ ਤੁਸੀਂ ਪੰਜਾਬ ਦੀ ਸਾਰੀ BJP ਦੀ ਲੀਡਰਸ਼ਿਪ ਕੱਢ ਕੇ ਦੇਖ ਲਓ, ਜਿਹਦੇ ਵਿੱਚ ਵੱਡਾ ਨਾਂ ਆਉਂਦਾ ਹੈ ਹਰਜੀਤ ਗਰੇਵਾਲ ਹੋਰਾਂ ਦਾ, ਤਰੁਣ ਚੁੱਘ ਹੋਰਾਂ ਦਾ, ਮਨੋਰੰਜਨ ਕਾਲੀਆ ਹੋਰਾਂ ਦਾ, ਅਸ਼ਵਨੀ ਸ਼ਰਮਾ ਹੋਰਾਂ ਦਾ। ਇਹ ਸਾਰੇ ਬਸ ਲੰਮੇ ਪੈ ਜਾਂਦੇ ਸੀ। ਜੇਕਰ ਕਹਿ ਦੇਣਾ ਕੋਈ ਮੋਦੀ ਜਾਂ ਅਮਿਤ ਸ਼ਾਹ ਕਿ ਇੱਦਾਂ ਨਹੀਂ, ਆਹ ਚੀਜ਼ ਹੋਣੀ ਹੈ, ਤਾਂ ਲੰਮੇ ਪੈ ਜਾਂਦੇ ਸੀ। ਪਰ ਸੁਨੀਲ ਜਾਖੜ ਨੇ ਇਹ ਮਾਦਾ ਦਿਖਾਇਆ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਇਹਨੂੰ ਦੁਬਾਰਾ ਇੱਥੇ ਗੌਰ ਕਰੋ, ਇਹ ਗਲਤ ਹੈ, ਪੰਜਾਬ ਦੀ ਰਾਜਧਾਨੀ ਤੇ ਸਿਰਫ ਪੰਜਾਬ ਦਾ ਹੱਕ ਹੈ। ਇਹ ਸਟੈਂਡ ਸਖਤ ਜਿਹੜਾ ਸੁਨੀਲ ਜਾਖੜ ਨੇ ਲਿਆ ਹੈ। ਹੁਣ ਇਹਨੂੰ ਬਗਾਵਤ ਦੇ ਜ਼ੁਮਰੇ 'ਚ ਕਿਵੇਂ ਦੇਖਿਆ ਜਾਵੇ? ਬਗਾਵਤ ਇਸ ਕਰਕੇ ਹੈ ਕਿ ਅੱਜ ਤੱਕ ਪੰਜਾਬ ਭਾਜਪਾ ਦੀ ਰੀੜ੍ਹ ਦੀ ਹੱਡੀ 'ਚ ਇਹ ਗੱਲ ਨਹੀਂ ਸੀ ਕਿ ਉਹ ਮੋਦੀ ਸਰਕਾਰ ਵੱਲੋਂ ਲਏ ਗਏ ਪੰਜਾਬ ਦੇ ਖਿਲਾਫ ਫੈਸਲਿਆਂ ਦਾ ਡਟ ਕੇ ਵਿਰੋਧ ਕਰ ਸਕੇ। ਸੁਨੀਲ ਜਾਖੜ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈ ਤੇ ਸੁਨੀਲ ਜਾਖੜ ਅਸਤੀਫਾ ਵੀ ਦੇ ਚੁੱਕਿਆ। ਹੁਣ ਸਵਾਲ ਤਾਂ ਸਾਰੀ ਤਾਣੀ ਬਾਣੀ ਇਸ ਗੱਲ ਤੇ ਖੜੀ ਹੈ ਕਿ ਸੁਨੀਲ ਜਾਖੜ ਭਾਜਪਾ 'ਚ ਕਿੰਨਾ ਸਮਾਂ ਰਹਿੰਦੇ ਆ। ਜਾਣਕਾਰ ਹਲਕੇ ਤਾਂ ਇਸ ਗੱਲ ਵੱਲ ਇਸ਼ਾਰਾ ਕਰਦੇ ਆ ਕਿ ਸੁਨੀਲ ਜਾਖੜ ਜਿਹੜੇ ਆ ਉਹ ਬਹੁਤਾ ਸਮਾਂ ਭਾਜਪਾ 'ਚ ਨਹੀਂ ਰਹਿਣਗੇ, ਪਰ ਜਿੰਨਾ ਸਮਾਂ ਸੁਨੀਲ ਜਾਖੜ ਖੁਦ ਨਹੀਂ ਛੱਡ ਦਿੰਦੇ, ਆਪਾਂ ਇਸ ਬਾਰੇ ਕੀ ਕਹਿ ਸਕਦੇ ਹਾਂ। ਚੰਡੀਗੜ੍ਹ ਵਿੱਚ ਹਰਿਆਣੇ ਲਈ ਵੱਖਰੀ ਵਿਧਾਨ ਸਭਾ ਬਣਾਉਣ ਦਾ ਮਾਮਲਾ ਫਿਰ ਭਖ ਗਿਆ ਹੈ। ਦਿਲਚਸਪ ਗੱਲ ਹੈ ਕਿ ਇਸ ਮੁੱਦੇ ਤੇ ਚੁੱਪੀ ਲਈ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਹੋਰ ਮੰਤਰੀਆਂ ਵਿਰੁੱਧ ਵਿਰੋਧੀ ਧਿਰ ਨਿਸ਼ਾਨੇ ਸਾਧ ਰਹੀ ਹੈ। ਹਾਲਾਂਕਿ ਕਾਂਗਰਸੀ ਆਗੂ ਭਗਵੰਤ ਮਾਨ ਦੇ ਨਾਲ ਨਾਲ ਕੇਂਦਰ ਸਰਕਾਰ ਦੀ ਵੀ ਆਲੋਚਨਾ ਕਰ ਰਹੇ ਨੇ। ਇਸ ਤੋਂ ਵੱਡੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਵੀ ਪ੍ਰਧਾਨ ਮੰਤਰੀ ਨੂੰ ਇਸ ਫੈਸਲੇ ਤੇ ਮੁੜ ਵਿਚਾਰ ਕਰਨ ਲਈ ਕਿਹਾ ਹੈ।
ਉਧਰ ਲਗਾਤਾਰ ਇਹ ਮਾਮਲਾ ਉਲਝਦਾ ਹੋਇਆ ਨਜ਼ਰ ਆ ਰਿਹਾ। ਆਪਾਂ ਅੱਗੇ ਪਿੱਛੇ ਨਹੀਂ ਜਾਂਦੇ, ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਦੀ ਕੀ ਭੂਮਿਕਾ, ਇਹਦੇ ਬਾਰੇ ਅਲੱਗਾ ਗੱਲ ਕਰਦੇ ਹਾਂ, ਇਹਦੇ ਬਾਰੇ ਅਲੱਗਾ ਗੱਲ ਕੀਤੀ ਜਾਣੀ ਚਾਹੀਦੀ ਹੈ, ਪਰ ਆਪਾਂ ਕੇਂਦਰਿਤ ਰਹਿੰਦੇ ਹਾਂ ਸੁਨੀਲ ਜਾਖੜ ਹੋਰਾਂ ਤੇ। ਸੁਨੀਲ ਜਾਖੜ ਦੀ ਜੇਕਰ ਟਰੈਕ ਰਿਕਾਰਡ ਚੈੱਕ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਮਨਮੋਹਨ ਸਿੰਘ ਦੀਆਂ ਦੋ ਸਰਕਾਰਾਂ ਵੇਲੇ ਤੋਂ, ਉਸ ਤੋਂ ਬਾਅਦ ਵਾਲੇ ਸਮੇਂ ਤੋਂ। ਸੁਨੀਲ ਜਾਖੜ ਹਮੇਸ਼ਾ ਇਸ ਅਪਰੋਚ 'ਚ ਰਹੇ ਹੈ ਕਿ ਜਿਹੜਾ ਫੈਡਰਲ ਸਟਰਕਚਰ ਦੇ ਅੰਦਰ ਪੰਜਾਬ ਦੇ ਹੱਕ ਹਕੂਕ ਦੀ ਗੱਲ ਹੈ, ਸੁਨੀਲ ਜਾਖੜ ਨੇ ਆਪਣੀ ਆਵਾਜ਼ ਨੂੰ ਉੱਥੇ ਹਮੇਸ਼ਾ ਬੁਲੰਦ ਕੀਤਾ। ਚਾਹੇ ਤੁਸੀਂ ਮਨਮੋਹਨ ਸਿੰਘ ਦੀ ਸਰਕਾਰਾਂ ਦੇ ਸਮੇਂ ਦੇਖ ਲਓ, ਜਦੋਂ ਸੁਨੀਲ ਜਾਖੜ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਸੀ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਜਦੋਂ ਵੀ ਕੇਂਦਰ ਦੀ ਮਨਮੋਹਨ ਸਿੰਘ ਸਰਕਾਰ ਨੇ ਕੋਈ ਅਜਿਹਾ ਕਦਮ ਚੱਕਿਆ ਤਾਂ ਸੁਨੀਲ ਜਾਖੜ ਨੇ ਉਹਦੇ ਖਿਲਾਫ ਜਾਂ ਉਹਨੂੰ ਸੁਧਾਰਨ ਦੇ ਲਈ ਗੱਲ ਕੀਤੀ। ਇੱਥੋਂ ਤੱਕ ਕਿ ਉਸ ਤੋਂ ਬਾਅਦ ਜਦੋਂ ਸੁਨੀਲ ਜਾਖੜ ਜਿਹੜੇ ਵਿਰੋਧੀ ਧਿਰ ਦੇ ਆਗੂ ਤੋਂ ਹਟਾਏ ਗਏ, ਉਸ ਸਮੇਂ ਤੱਕ ਮੋਦੀ ਸਰਕਾਰ ਆ ਗਈ ਸੀ, ਉਸ ਸਮੇਂ ਵੀ ਉਹਨਾਂ ਦਾ ਇਸੇ ਤਰ੍ਹਾਂ ਦਾ ਹੀ ਐਟੀਟਿਊਡ ਰਿਹਾ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਸੁਨੀਲ ਜਾਖੜ ਦਾ ਇਹ ਟਰੈਕ ਰਿਕਾਰਡ ਹੈ ਕਿ ਉਹ ਪੰਜਾਬ ਪ੍ਰਤੀ ਹੋਣ ਵਾਲੇ ਅਜਿਹੇ ਕਦਮਾਂ ਦਾ ਵਿਰੋਧ ਕਰਦੇ ਨੇ। ਸੱਚੇ ਦਿਲੋਂ ਕਰਦੇ ਨੇ, ਝੂਠੇ ਦਿਲੋਂ ਕਰਦੇ ਨੇ, ਇਹ ਉਹਨਾਂ ਦਾ ਰੱਬ ਜਾਣਦਾ।